ਲਓ ਵੀ ਮਿੱਤਰੋ, ਮੋਗੇ ਮੰਡੀ ਦੇ ਵਿੱਚ ਲੈ ਆਇਆ ਜੌਂਡੀਅਰ ਟਰੈਕਟਰ ਖੜਾ ਇੱਕ ਨੰਬਰ ਤੇ ਹੀ, ਦੇਖੋ ਬੜਾ ਸਾਫ਼ ਟਰੈਕਟਰ ਆ, ਕਰ ਲਓ ਚੈੱਕ ਮਿੱਤਰੋ। 2010 ਮਾਡਲ ਆ, 4.5 ਲੱਖ ਰੇਟ ਆ ਇਹਦਾ ਤੇ ਸੀਜਨ ਤੋਂ ਪਹਿਲਾਂ ਵਾਲੀ ਮੰਡੀ ਆ ਮਿੱਤਰੋ। ਦੇਖ ਲਓ, ਕਰ ਲਓ ਚੈੱਕ। ਆ ਫਾਰਮ 60 ਖੜਾ ਵਾ, ਮਗਰਲੇ ਟਾਇਰ ਬਿਲਕੁਲ ਨਵੇਂ ਆ। ਦੇਖੋ ਸਾਫ ਆ ਪੂਰਾ ਟਰੈਕਟਰ। 2008 ਮਾਡਲ ਆ, 2,60,000 ਰੇਟ ਆ ਇਹਦਾ। ਦੇਖ ਲਓ ਜੀ, ਗਾਂਹ ਸਟੈਂਡਰਡ ਖੜਾ ਦੇਖ ਲਓ ਮਿੱਤਰੋ, 445 DI, ਪੂਰਾ ਸਾਫ ਟਰੈਕਟਰ ਆ, ਕਰ ਲਓ ਚੈੱਕ ਮਿੱਤਰੋ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਹੈਗੇ ਆ 30 ਕੁ ਪੈਸੇ ਇਹਦੇ। ਦੇਖੋ ਜੀ, ਮਗਰਲੇ ਟਾਇਰ ਤਾਂ ਨਵੇਂ ਹੀ ਆ। ਇੱਧਰ ਫਾਰਮ 60 ਖੜਾ ਵਾ ਮਿੱਤਰੋ, 30 ਕੁ ਪੈਸੇ ਇਹਦੇ ਟਾਇਰ ਆ ਤੇ ਮਗਰਲੇ ਟਾਇਰ ਨਵੇਂ ਆ ਇਹਦੇ। ਤੇ ਰੇਟ ਵੀ ਤੁਹਾਨੂੰ ਦਿਖਾ ਦਿੰਨੇ ਆ ਇਹਦਾ, 2,10,000 ਰੇਟ ਸੀਗਾ, 99 ਮਾਡਲ ਆ ਇਹ। ਇੱਧਰ ਮਹਿੰਦਰਾ ਖੜਾ ਵਾ 475 DI ਤੇ ਟਾਇਰ ਹੈਗੇ ਆ ਮਿੱਤਰੋ ਇਹਦੇ ਵੀ ਨਵੇਂ ਹੀ ਜਮਾਂ। ਦੇਖੋ ਜੀ, ਸਾਫ ਆ ਬਿਲਕੁਲ ਇਹ ਵੀ ਟਰੈਕਟਰ। ਅਰਜਨ ਦੇਖੋ ਮਿੱਤਰੋ, ਟਾਇਰ ਵੀ ਨਵੇਂ ਹੀ ਆ ਇਹਦੇ ਤੇ ਬੜਾ ਸਾਫ ਬਾਈ ਹੁਣਾਂ ਦਾ ਸਾਂਭਿਆ ਹੋਇਆ ਵਾ ਪੂਰਾ ਟਰੈਕਟਰ, ਕਰ ਲਓ ਚੈੱਕ। ਤੇ ਇੱਧਰ ਵੀ ਅਰਜਨ ਹੀ ਖੜਾ ਵਾ ਮਿੱਤਰੋ, ਦੇਖੋ ਜੀ। ਆਹ ਦੇਖ ਲਓ ਮਿੱਤਰੋ, ਇਹ ਪੁਰਾਣੇ ਟਰੈਕਟਰ ਸੀਗੇ ਜਿਹੜੇ ਉਹਨਾਂ ਦੇ ਵਿੱਚੋਂ ਆ, ਕਰ ਲਓ ਚੈੱਕ। ਇਹ 1,40,000 ਮੁੱਲ ਆ ਇਹਦਾ। ਮਿੱਤਰੋ ਪਹੁੰਚੇ ਸੀ ਆਪਾਂ ਥੋੜਾ ਜਿਹਾ ਲੇਟ ਹੀ, ਤੇ ਕਿਤੇ ਜ਼ਰੂਰੀ ਕੰਮ ਜਾਣਾ ਪੈ ਗਿਆ, ਤੇ ਵੈਸੇ ਤਾਂ ਆਹ ਵੀ ਜ਼ਰੂਰੀ ਕੰਮ, ਇਹ ਵੀ ਜ਼ਰੂਰੀ ਹੀ ਹੁੰਦਾ ਸਾਡਾ। ਆਹ ਦੇਖ ਲਓ ਮਿੱਤਰੋ, ਕਿਉਂਕਿ ਨਾ 5 ਕੁ ਦਾ ਟਾਈਮ ਸੀਗਾ, ਕਿਉਂਕਿ ਮੰਡੀ ਦੇ ਵਿੱਚੋਂ ਨਾ ਅੱਧ ਚੱਧ ਜਿਹਾ ਰਹਿ ਗਏ ਸੀਗੇ ਬੰਦੇ। ਦੇਖੋ ਮਿੱਤਰੋ, ਟਰੈਕਟਰ ਤੁਹਾਨੂੰ ਚਾਰ ਚੁਫੇਰਾ ਦਿਖਾ ਦੇਣਾ ਟਰੈਕਟਰ ਦਾ, ਨਾਲੇ ਮੁੱਲ ਦੱਸ ਦੇਣਾ ਵਾ। ਠੀਕ ਆ ਜੀ, 2,35,000, 2002 ਮਾਡਲ ਆ। ਟਾਇਰ ਮਗਰਲੇ ਨਵੇਂ ਆ ਤੇ ਮੂਹਰਲੇ ਹੈਗੇ 20 ਕੁ ਪੈਸੇ ਇਹਦੇ।
ਦੇਖੋ ਜੀ, ਸਾਫ ਆ, ਵਧੀਆ ਸਾਂਭਿਆ ਹੋਇਆ ਵਾ। ਮੈਸੀ ਦੇਖ ਲਓ ਜੀ। ਤੇ ਇੱਧਰ ਟਰਾਲੀ ਟਰੈਕਟਰ ਖੜਾ ਵਾ, ਸਵਰਾਜ ਟਰੈਕਟਰ ਆ, ਮਗਰ ਟਰਾਲੀ ਆ ਮਿੱਤਰੋ। ਦੇਖੋ ਜੀ, ਮਗਰਲੇ ਟਾਇਰ ਨਵੇਂ ਆ। 98 ਮਾਡਲ ਆ, 1,45,000 ਮੁੱਲ ਆ ਇਹਦਾ। ਤੇ ਮੂਹਰਲੇ ਟਾਇਰ ਕਰ ਲਓ ਚੈੱਕ, ਹੈਗੇ ਆ 20 ਕੁ ਪੈਸੇ। ਦੇਖੋ ਜੀ, ਆ ਟਰਾਲੀ ਆ, ਡਬਲ ਟਾਇਰ ਟਰਾਲੀ ਆ ਮਿੱਤਰੋ। 1,45,000 ਮੁੱਲ ਆ ਇਹਦਾ। 11 6 ਆ। ਦੇਖੋ ਜੀ, ਡਬਲ ਟਾਇਰੀ ਆ, ਘੈਂਟ ਆ। ਦੇਖ ਲਓ ਜੀ, ਜਿੰਨੇ ਕ ਸਾਧਨ ਮਿੱਤਰੋ ਖੜੇ ਸੀ ਓਨੇ ਕੁ ਤੁਹਾਨੂੰ ਦਿਖਾਤੇ ਆ। ਸੋਨਾਲੀਕਾ ਖੜਾ ਵਾ, ਦੇਖੋ ਮਿੱਤਰੋ, 2012 ਮਾਡਲ ਆ, 3,65,000 ਮੁੱਲ ਆ ਇਹਦਾ। ਮਗਰਲੇ ਟਾਇਰ ਨਵੇਂ ਆ ਤੇ ਕਰ ਲਓ ਚੈੱਕ, ਸਾਂਭਿਆ ਹੋਇਆ ਬਾਈ ਹੁਣਾਂ ਦਾ ਪੂਰਾ। ਦੇਖੋ ਜੀ, ਘੈਂਟ ਆ ਗੱਲਬਾਤ ਪੂਰੀ। ਤੇ ਪਰੇ ਨਾ ਮੈਂ ਤੋਂ 2511 ਖੜਾ, ਤੁਹਾਨੂੰ ਉਹ ਵੀ ਦਿਖਾਉਨੇ ਆ, ਆ ਜਾਓ। ਇਹਨੂੰ ਦੇਖ ਕੇ ਸਾਲੀ ਅੱਖ ਖੜਦੀ ਆ ਪੂਰੀ ਐ। ਦੇਖੋ ਮਿੱਤਰੋ, ਕਿੰਨਾ ਘੈਂਟ ਤਿਆਰ ਕਰਾਇਆ ਬਾਈ ਹੁਣਾਂ ਦਾ। ਬਾਈ ਕਹਿੰਦਾ ਪੂਰਾ ਰੀਜਨਲ ਤਿਆਰ ਕਰਾਇਆ ਬਾਈ। ਦੇਖੋ ਮਿੱਤਰੋ, ਜਿਹੜੇ 2511 ਦੇ ਸ਼ੌਕੀਨ ਆ ਨਾ, ਤੇ ਉਹ ਇਹ ਵੀਡੀਓ ਜ਼ਰੂਰ ਦੇਖ ਲੈਣ। ਤੇ ਇਹਦੇ ਵਿੱਚ ਨੰਬਰ ਵੀ ਮੈਂ ਤੁਹਾਨੂੰ ਲੈਤਾ ਬਾਈ ਦਾ, ਬੱਧਨੀ ਪਿੰਡ ਆ ਇਹ ਬਾਈ ਦਾ। ਠੀਕ ਆ ਜੀ।
ਹਾਂਜੀ, 88 ਮਾਡਲ ਆ, ਪੰਜਾਬ ਨੰਬਰ ਆ। 97।